ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਉੱਡਦੇ ਪਰਿੰਦੇ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਮੈਲਬਰਨ ਦੀ ਇੱਕ ਰੰਗੀਨ ਸਵੇਰ, ਪੰਛੀਆਂ ਦੀ ਚਹਿ-ਚਹਿ, ਬੱਦਲਾਂ ਦੀ ਗਿੜਗਿੜਾਹਟ, ਇੱਕ ਸੰਗੀਤ ਭਰੀ ਸਵੇਰ। ਪਤਾ ਨਹੀਂ ਕਿਉਂ ਅੱਜ ਇਹ ਉੱਡ ਰਹੇ ਪਰਿੰਦੇ ਆਪਣੇ ਹੀ ਲੱਗ ਰਹੇ ਨੇ, ਆਪਣੇ ਹੀ ਦੇਸ਼ ਦੇ, ਵਤਨੋਂ ਦੂਰ ਮੇਰੇ ਵਾਂਗ ਪਰਦੇਸੀ। ਜੌਬ ਤੇ ਜਾਣ ਲਈ ਤਿਆਰ ਹੁੰਦੇ-ਹੁੰਦੇ ਮੀਂਹ ਵੀ ਆ ਪਿਆ। ਕਾਲੀ ਬੱਦਲੀ ਨੇ ਦਿਨ ਚੜ੍ਹਦੇ ਹੀ ਫਿਰ ਤੋਂ ਹਨੇਰਾ ਕਰ ਦਿੱਤਾ ਸੀ। ਅਜਿਹਾ ਤੇਜ਼ ਮੀਂਹ ਮੈਂ ਆਸਟ੍ਰੇਲੀਆ 'ਚ ਪਹਿਲਾਂ ਕਦੇ ਨਹੀਂ ਸੀ ਵੇਖਿਆ। ਨੀਂਦ ਪੂਰੀ ਨਾ ਹੋਣ ਕਾਰਨ ਮੇਰਾ ਸਿਰ ਪਹਿਲਾਂ ਤੋਂ ਹੀ ਦਰਦ ਕਰ ਰਿਹਾ ਸੀ ਤੇ ਠੰਡ ਵੱਧਦੀ ਹੀ ਜਾ ਰਹੀ ਹੈ। ਅੱਜ ਈਸਟਰ ਹੈ, ਗੋਰਿਆਂ ਦਾ ਤਿਉਹਾਰ, ਜਿਸ ਨੂੰ ਉਹ ਦਿਲੋਂ ਮਨਾਉਂਦੇ ਨੇ। ਅਸਲ ਵਿੱਚ ਇਹ ਦਿਲਾਂ ਦਾ ਹੀ ਤਿਉਹਾਰ ਹੈ, ਰਿਸ਼ਤਿਆਂ ਵਿੱਚ ਪੈਦਾ ਹੋਈ ਕੜਵਾਹਟ ਨੂੰ ਦੂਰ ਕਰਨ ਤੇ ਨਵੇਂ ਰਿਸ਼ਤੇ ਬਣਾਉਣ ਦਾ ਤਿਉਹਾਰ। ਇੱਕ ਦੂਜੇ ਨੂੰ ਤੋਹਫ਼ੇ ਦੇ ਕੇ ਦਿਲਾਂ ਦੀ ਸਾਂਝ ਗੂੜ੍ਹੀ ਕਰਨ ਦਾ ਤਿਉਹਾਰ। ਖੱਟੇ ਮਿੱਠੇ ਲਾਲ ਰੰਗ ਦੇ ਆਂਡੇ ਵੰਡਣ ਦਾ ਤਿਉਹਾਰ। ਲਾਲ ਰੰਗ ਯਿਸੂ ਮਸੀਹ ਦੇ ਪਵਿੱਤਰ ਲਹੂ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਜੋ ਮਨੁੱਖਤਾ ਦੇ ਭਲੇ ਲਈ ਆਪਣੀ ਜਾਨ ਦੀ ਕੁਰਬਾਨੀ ਦਿੰਦੇ ਹੋਏ ਇਨਸਾਨੀਅਤ ਦੇ ਦੁਸ਼ਮਣਾਂ ਦੇ ਹੱਥੋਂ ਦੁੱਖ ਭਰੀ ਮੌਤ ਮਰੇ ਸਨ। ਜਨਤਕ ਛੁੱਟੀ ਹੋਣ ਕਾਰਨ ਅੱਜ ਕੰਮ ਦੀ ਕੀਮਤ ਵੀ ਦੁੱਗਣੀ ਸੀ ਤੇ ਸ਼ਿਫਟ ਵੀ ਡਬਲ। ਮੈਨੂੰ ਵਿਸ਼ਵਾਸ ਹੈ ਕਿ ਅੱਜ ਪੀਜ਼ਾ ਡਿਲੀਵਰੀ ਕਰਦੇ-ਕਰਦੇ ਉੱਤੋਂ ਵੀ ਕੁਝ ਬਣ ਜਾਊ। ਲੱਕ ਬਾਈ ਚਾਂਸ। ਸ਼ਾਇਦ ਅੱਜ ਕੋਈ ਲਾਟਰੀ ਹੀ ਨਿਕਲ ਆਵੇ। ਮੈਂ ਆਪਣੀ ਬੀ ਐਮ ਡਬਲਯੂ ਤੇ ਕੰਮ ਲਈ ਘਰੋਂ ਤੁਰ ਪਿਆ। ਦੁਕਾਨ ਤੋਂ ਮੰਗ ਕਰਨ ਵਾਲੇ ਘਰਾਂ ਦਾ ਪਤਾ ਲਿਖਿਆ ਤੇ ਇੱਕ-ਇੱਕ ਕਰਕੇ ਡਿਲੀਵਰੀ ਕਰਨੀ ਸ਼ੁਰੂ ਕਰ ਦਿੱਤੀ। ਸਵੇਰ ਤੋਂ ਸ਼ਾਮ ਨੌਨ ਸਟਾਪ ਕੰਮ ਹੀ ਕੰਮ। ਕਾਰ ਚਲਾ-ਚਲਾ ਕੇ ਮੈਂ ਹੰਭ ਗਿਆ ਸਾਂ, ਪਰ ਉੱਤੋਂ ਬਣਦੇ ਡਾਲਰਾਂ ਨੇ ਮੇਰਾ ਹੌਸਲਾ ਨਾ ਟੁੱਟਣ ਦਿੱਤਾ। ਪਤਾ ਨਹੀਂ ਕਿਉਂ ਅੱਜ ਇਹ ਤੋਹਫ਼ੇ ਦੇਣ ਵਾਲੇ ਗੋਰੇ ਵੀ ਉੱਡ ਰਹੇ ਉਹਨਾਂ ਪਰਿੰਦਿਆਂ ਵਾਂਗ ਆਪਣੇ ਹੀ ਲੱਗ ਰਹੇ ਨੇ। ਕਿਸੇ ਨੇ ਪੰਜਾਹ ਤੇ ਕਿਸੇ ਨੇ ਸੌ ਦਾ ਪੱਤਾ ਮੇਰੀ ਸ਼ਰਟ ਦੀ ਉਤਲੀ ਜੇਬ ਵਿੱਚ ਪਾਇਆ। ਕਈ ਮਕਾਨ ਮਾਲਕਾਂ ਨੇ ਤੋਹਫ਼ੇ ਪੈਕ ਕਰਕੇ ਘਰ ਦੇ ਦਰਵਾਜ਼ੇ ਦੇ ਕੋਲ ਰੱਖੇ ਹੋਏ ਸਨ। ਠੰਢ ਵੱਧ ਰਹੀ ਸੀ, ਹਨੇਰਾ ਹੋ ਰਿਹਾ ਸੀ। ਅੰਤ ਵਾਲਾ ਘਰ ਸੀ। ਬੂਹਾ ਇੱਕ ਬਜ਼ੁਰਗ ਨੇ ਖੋਲ੍ਹਿਆ। ਪੀਜ਼ਾ ਫੜ ਕੇ ਉਸਨੇ ਟੇਬਲ ਤੇ ਰੱਖ ਦਿੱਤਾ, ਬਿੱਲ ਦਿੱਤਾ। Thanks mate ਕਹਿੰਦਿਆਂ ਉਸਨੇ ਬੂਹਾ ਬੰਦ ਕਰ ਲਿਆ। ਬੂਹੇ ਦੀ ਨੁੱਕਰ ਤੇ ਲਾਲ ਰੰਗ ਦੀ ਪੈਕਿੰਗ 'ਚ ਪਿਆ ਤੋਹਫ਼ਾ, ਜੋ ਮੇਰੇ ਲਈ ਸੀ, ਮੈਂ ਚੁੱਕ ਲਿਆ। ਅੰਬਰ ਵਿੱਚ ਬਿਜਲੀ ਲਸ਼ਕ ਰਹੀ ਸੀ। ਬੱਦਲਾਂ ਦੇ ਗਰਜਣ ਨਾਲ ਟਿਮਟਿਮਾਉਂਦੀ ਰੌਸ਼ਨੀ ਤੋਹਫ਼ੇ ਤੇ ਚੜ੍ਹਾਏ ਲਾਲ ਰੰਗ ਦੇ ਪੰਨੇ ਨੂੰ ਹੋਰ ਸੋਹਣਾ ਕਰ ਰਹੀ ਸੀ। ਪੈਕਿੰਗ ਵਿਚਲੇ ਤੋਹਫ਼ੇ ਨੂੰ ਦੇਖਣ ਲਈ ਮੇਰੀ ਉਤਸੁਕਤਾ ਵੱਧ ਰਹੀ ਸੀ। ਕਾਰ 'ਚ ਬੈਠਦਿਆਂ ਹੀ ਮੈਂ ਪੈਕਿੰਗ ਉਤਾਰੀ। ਇੱਕ ਡੀਵੀਡੀ ਸੀ ਜਿਸ ਤੇ ਕਾਲੇ ਰੰਗ ਦੇ ਮਾਰਕਰ ਨਾਲ ਲਿਖਿਆ ਹੋਇਆ ਸੀ, "Careful man, accidents are unpredictable. Save your life." ਮੈਂ ਆਪਣੇ ਮਾਲਕਾਂ ਦੀ ਫਾਸਟ ਫੂਡ ਵਾਲੀ ਦੁਕਾਨ ਤੇ ਜਾਂਦੇ ਹੀ ਮੈਨੇਜਰ ਨੂੰ ਅੰਤ ਵਾਲੀਆਂ ਦੋ ਡਿਲੀਵਰੀਆਂ ਦੇ ਰਹਿੰਦੇ ਡਾਲਰ ਜਮ੍ਹਾਂ ਕਰਵਾਏ ਤੇ ਤੁਰ ਪਿਆ ਘਰ ਵੱਲ।
ਸੂਰਜ ਦੀ ਟਿੱਕੀ ਲੁਕਦੇ-ਲੁਕਦੇ ਮੈਂ ਘਰ ਪਹੁੰਚ ਗਿਆ। ਮੇਰੀ ਵਹੁਟੀ ਚਾਹ ਬਣਾ ਲਿਆਈ। ਚਾਹ ਦੀਆਂ ਚੁਸਕੀਆਂ ਭਰਦੇ-ਭਰਦੇ ਮੈਂ ਉਸਨੂੰ ਸਾਰੇ ਦਿਨ ਦੀ ਹੱਡ-ਬੀਤੀ ਪੰਜ ਮਿੰਟਾਂ 'ਚ ਹੀ ਸੁਣਾ ਦਿੱਤੀ। ਜਦ ਮੈਂ ਉਸ ਡੀਵੀਡੀ ਬਾਰੇ ਦੱਸਿਆ ਤਾਂ ਉਹ ਇੱਕਦਮ ਪਰੇਸ਼ਾਨ ਹੋ ਗਈ। ਮੇਰੇ ਤੋਂ ਡੀਵੀਡੀ ਲੈ ਕੇ ਉਸਨੇ ਲੈਪਟਾਪ ਵਿੱਚ ਪਾ ਕੇ ਪਲੇਅ ਕੀਤੀ। ਇਸ ਡੀਵੀਡੀ ਵਿੱਚ ਦੁਨੀਆ ਤਬਾਹ ਹੋਣ ਦੀ ਚੇਤਾਵਨੀ ਦਿੰਦੇ ਅਭਿਕੰਸ਼ਰ ਦ੍ਰਿਸ਼ ਸਨ। ਅੱਗ ਤੇ ਪਾਣੀ ਦਾ ਕਹਿਰ, ਸੋਕਾ ਤੇ ਹੇਠਾਂ ਧੱਸਦੀ ਧਰਤੀ। ਜਵਾਲਾਮੁਖੀ ਫਟਣ ਤੋਂ ਬਾਅਦ ਲਾਵੇ ਦੇ ਕਹਿਰ 'ਚ ਸੜਦੇ ਮੱਚਦੇ ਲੋਕ ਦਿਖਾਈ ਦਿਖਾਏ ਗਏ ਸਨ ਤੇ ਨਾਲ ਹੀ ਹਜ਼ਾਰਾਂ ਲੋਕਾਂ ਦੇ ਮਰਨ ਤੋਂ ਬਾਅਦ ਬਚੇ ਦੋ ਚਾਰ ਲੋਕਾਂ ਨੂੰ ਆਪਣੇ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਹੋਏ ਦਿਖਾਇਆ ਗਿਆ ਸੀ। ਉਹਨਾਂ ਦੇ ਬਚਣ ਦਾ ਕਾਰਨ ਯਿਸੂ ਮਸੀਹ ਆਪਣਾ ਪਰਮੇਸ਼ਰ ਰੂਪ ਧਾਰ ਕੇ ਬਾਈਬਲ ਨੂੰ ਪਵਿੱਤਰ ਗ੍ਰੰਥ ਮੰਨ ਕੇ ਯਿਸੂ ਮਸੀਹ ਦੀ ਛਤਰ ਛਾਇਆ ਹੇਠ ਮਾਨਵਤਾ ਦੀ ਸੇਵਾ ਕਰਨ ਵਾਲੀਆਂ ਪਵਿੱਤਰ ਆਤਮਾਵਾਂ ਨੂੰ ਦੱਸਿਆ ਗਿਆ ਸੀ। ਅਗਲੀ ਵੀਡੀਓ ਕਲਿੱਪ ਵਿੱਚ ਦਿਖਾਇਆ ਗਿਆ ਸੀ, ਦੋ ਹਜ਼ਾਰ ਬਾਰਾਂ 'ਚ ਇਹ ਪਵਿੱਤਰ ਆਤਮਾਵਾਂ ਹੀ ਬਚਣਗੀਆਂ ਜੋ ਸੱਚੇ ਪਰਮੇਸ਼ਰ ਯਿਸੂ ਮਸੀਹ ਨਾਲ ਜੁੜ ਕੇ ਸਮੁੱਚੀ ਮਾਨਵਤਾ ਦਾ ਭਲਾ ਕਰਕੇ ਦੁਆਵਾਂ ਲਈ ਉੱਠਣ ਵਾਲੇ ਵੱਧ ਤੋਂ ਵੱਧ ਹੱਥਾਂ ਤੋਂ ਗੌਡ ਬਲੈਸ ਦਾ ਆਸ਼ੀਰਵਾਦ ਇਕੱਠੀਆਂ ਕਰਨਗੀਆਂ। ਡੀਵੀਡੀ ਦੇ ਅੰਤ ਵਾਲੇ ਭਾਗ ਵਿੱਚ ਕਿਹਾ ਗਿਆ ਸੀ ਕਿ ਡਿਸਕ ਮਿਲਣ ਵਾਲਾ ਆਦਮੀ ਗੌਡ ਦਾ ਇਹ ਤੋਹਫ਼ਾ ਦਿਲੋਂ ਕਬੂਲ ਕਰਕੇ ਪਵਿੱਤਰ ਆਤਮਾ ਬਣੇ ਤੇ ਆਪਣੇ ਵਰਗੇ ਹੋਰ ਗੌਡ ਤੋਂ ਅਣਜਾਣ ਗਿਆਰਾਂ ਲੋਕਾਂ ਨੂੰ ਇਸ ਮਿਸ਼ਨ ਨਾਲ ਜੋੜੇ। ਅਗਰ ਉਹ ਅਜਿਹਾ ਨਹੀਂ ਕਰਦਾ ਤੇ ਤਾਂ ਉਸਦੇ ਅੱਜ ਤੋਂ ਉਲਟੇ ਦਿਨ ਸ਼ੁਰੂ। ਆਉਣ ਵਾਲੇ ਸਮੇਂ ਦਾ ਕੋਈ ਪਤਾ ਨਹੀਂ ਕਦ ਕੋਈ ਦੁਰਘਟਨਾ ਹੋ ਜਾਵੇ। ਇਹ ਸਭ ਸੁਣਦੇ ਹੀ ਮੇਰੀ ਵਹੁਟੀ ਕੰਬ ਗਈ। ਸਹਿਮੀ ਹੋਈ ਕਹਿਣ ਲੱਗੀ, ਉਲਟੇ ਦਿਨ ਹੈ ਨਾ ਮਜ਼ਾਕ। ਮੈਨੂੰ ਇਹ ਯਾਦ ਨਹੀਂ ਜਦ ਦੇ ਆਪਾਂ ਇੱਥੇ ਵਿਦਿਆਰਥੀ ਵੀਜ਼ੇ 'ਤੇ ਆਏ ਹਾਂ ਅਸੀਂ ਕੋਈ ਸਿੱਧੇ ਦਿਨ ਵੇਖੇ ਹੋਣ। ਹੁਣ ਤੱਕ ਸੁੱਖ ਵਾਲਾ ਦਿਨ ਅਸਾਂ ਨੇ ਵੇਖਿਆ ਨਹੀਂ। ਸਵੇਰੇ ਸ਼ਾਮ ਕੰਮ ਹੀ ਕੰਮ, ਮਸ਼ੀਨ ਬਣ ਕੇ ਇੱਥੇ ਆ ਕੇ ਨੀਂਦ ਨੂੰ ਤਰਲੇ ਲਈਦੇ ਨੇ। ਟਰੇਨਾਂ ਦੇ ਸਫ਼ਰ ਕਰਦੇ ਵਕਤ ਨੀਂਦ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਖ਼ਤ ਮਿਹਨਤ ਨਾ ਕਰੀਏ ਤਾਂ ਖਰਚੇ ਪੂਰੇ ਨਹੀਂ ਹੁੰਦੇ। ਕਾਲਜ ਦੀ ਫੀਸ ਤੇ ਘਰ ਦਾ ਕਿਰਾਇਆ ਹੀ ਕੰਨਾਂ ਨੂੰ ਹੱਥ ਲਵਾ ਦਿੰਦਾ ਏ। ਕਤਰਾ-ਕਤਰਾ ਜੋੜ ਕੇ ਇੱਥੇ ਆਉਣ ਲਈ ਚੁੱਕੇ ਵਿਆਜ ਕਰਜ਼ੇ ਦੀ ਰਕਮ ਹੁਣ ਸੁੱਖ ਨਾਲ ਲਹਿਣ 'ਤੇ ਆਈ ਐ। ਬੱਚਾ ਸਾਡੇ ਤੋਂ ਦੋ ਸਾਲ ਹੋ ਗਏ ਦੂਰ ਐ, ਬੱਚੇ ਦਾ ਮੂੰਹ ਦੇਖਣ ਨੂੰ ਤਰਸ ਗਏ ਹਾਂ। ਪੱਕੇ ਹੋਣ ਦਾ ਕੋਈ ਰਾਹ ਨਹੀਂ ਆਉਂਦਾ ਤੇ ਹੁਣ ਇੱਕ ਹੋਰ ਪਰੇਸ਼ਾਨੀ। ਕਮਲੀਏ, ਐਵੇਂ ਪਰੇਸ਼ਾਨ ਨਹੀਂ ਹੋਈਦਾ। ਅਕਾਲ ਪੁਰਖ ਆਪਣੇ 'ਤੇ ਜਲਦ ਮਿਹਰ ਕਰੂ। ਹੁਣ ਅਸਾਂ ਨੇ ਇੱਥੇ ਜਲਦ ਹੀ ਪੱਕੇ ਹੋ ਜਾਣਾ ਏ। ਕਿਸੇ ਆਵੇ-ਧਾਵੇ ਦੇ ਮਗਰ ਲੱਗ ਕੇ ਐਵੇਂ ਦਿਲ ਨਹੀਂ ਸਾੜੀਦਾ। ਇਹ ਤਾਂ ਧਰਮ ਪ੍ਰਚਾਰ ਕਰਨ ਦਾ ਇੱਕ ਨੁਸਖ਼ਾ ਹੈ। ਜਦ ਘਿਓ ਸਿੱਧੀ ਉਂਗਲੀ ਨਾਲ ਨਹੀਂ ਨਿਕਲਦਾ ਤੇ ਧਰਮ ਦੇ ਠੇਕੇਦਾਰ ਅਜਿਹੇ ਨੁਸਖ਼ੇ ਆਮ ਅਪਣਾਉਂਦੇ ਨੇ। ਇਹਨਾਂ ਨੂੰ ਕੀ ਪਤਾ ਸਾਡਾ ਦੇਸ਼ ਤਾਂ ਪਹਿਲਾਂ ਹੀ ਧਰਮਾਂ ਵਿੱਚ ਵੰਡਿਆ ਪਿਆ ਹੈ। ਹਰ ਜਮਾਤ ਦੇ ਆਗੂ ਆਪਣੀ ਕੌਮ ਜਾਂ ਧਰਮ ਨੂੰ ਸ੍ਰੇਸ਼ਟ ਸਾਬਤ ਕਰਨ ਲਈ ਇੱਕ ਦੂਜੇ 'ਤੇ ਚਿੱਕੜ ਸੁੱਟਣੋਂ ਨਹੀਂ ਟਲਦੇ।
ਕਿਸੇ ਨੂੰ ਦੁਰਕਾਰਨ ਫਿਟਕਾਰਨ ਦੀ ਬਜਾਏ ਮਨੁੱਖਤਾ ਦੇ ਭਲੇ ਲਈ ਲੋੜੀਂਦੇ ਕਦਮ ਚੁੱਕੇ ਜਾਣ ਤਾਂ ਦੇਸ਼ ਸਵਰਗ ਨਾ ਬਣ ਜੇ। ਸੱਚ, ਇਮਾਨ, ਨਿਆਂ ਤੇ ਧਰਮ ਨੂੰ ਛੱਡ ਕੇ ਇਹ ਆਗੂ ਲੋਕਾਂ ਨੂੰ ਸਹਾਨੁਭੂਤੀ ਹਾਸਲ ਕਰਨ ਲਈ ਇਹ ਕੁਝ ਕਰਦੇ ਨੇ। ਰਾਜਸੀ ਆਗੂ ਡੱਬਾ ਵੋਟਾਂ ਦਾ ਭਰਨ ਲਈ ਤੇ ਧਰਮ ਦੇ ਅਖੌਤੀ ਆਗੂ ਆਪਣੀ ਲੀਡਰੀ ਝਾੜ ਕੇ ਆਪਣੀ ਵਾਹ-ਵਾਹ ਕਰਵਾਉਣ ਲਈ। ਪਤਾ ਨਹੀਂ ਕਿਉਂ ਸਾਡਾ ਹੀ ਇਹ ਸੁਭਾਅ ਬਣ ਗਿਆ ਏ ਕਿ ਅਸੀਂ ਜਲਦੀ ਹੀ ਇਹਨਾਂ ਭ੍ਰਿਸ਼ਟ ਆਗੂਆਂ ਦੇ ਮਗਰ ਲੱਗ ਜਾਂਦੇ ਆਂ, ਬੁਰਾਈ ਵੱਲ ਛੇਤੀ ਝੁਕ ਜਾਂਦੇ ਆਂ। ਚੰਗਿਆਈ, ਇਨਸਾਨੀਅਤ ਤੇ ਹਰ ਸਹੀ ਧਰਮ ਦੇ ਰਸਤੇ ਚੱਲਣਾ ਸਾਨੂੰ ਅਲੂਣੀ ਸਿੱਲ੍ਹ ਕਿਉਂ ਜਾਪਦਾ ਹੈ? ਜਾਣ ਬੁੱਝ ਕੇ ਕੀਤਾ ਜਾਂਦਾ ਕੋਈ ਵੀ ਚੰਗਾ ਜਾਂ ਬੁਰਾ ਕੰਮ ਕਿਸੇ ਖਿਆਲ ਨਾਲ ਆਉਣਾ ਸ਼ੁਰੂ ਹੁੰਦਾ ਏ। ਚੰਗੇ ਖਿਆਲ ਸੱਚੇ ਪਾਤਸ਼ਾਹ ਪਰਮੇਸ਼ਰ ਦੀ ਰਜ਼ਾ 'ਚ ਰਹਿਣ ਵਾਲੇ ਤੇ ਧਾਰਮਿਕ ਗ੍ਰੰਥਾਂ ਨੂੰ ਅਸਲ 'ਚ ਮੰਨਣ ਵਾਲੇ ਲੋਕਾਂ ਦੇ ਦਿਲਾਂ ਵਿੱਚ ਵੱਸਦੇ ਨੇ ਤੇ ਬੁਰੇ ਖਿਆਲ ਇਨਸਾਨੀਅਤ ਦੇ ਦੁਸ਼ਮਣ ਲੀਡਰਾਂ ਤੇ ਸਵਾਰਥੀ ਲੋਕਾਂ ਨਾਲ ਜੁੜ ਕੇ ਰਹਿਣ ਨਾਲ ਪੈਦਾ ਹੁੰਦੇ ਨੇ। ਭਲਾਈ ਜਾਂ ਬੁਰਾਈ, ਫੈਸਲਾ ਇਨਸਾਨ ਦੇ ਹੱਥ ਵਿੱਚ ਹੀ ਹੁੰਦਾ ਹੈ। ਲੋੜ ਹੈ ਨਾਮੁਮਕਿਨ ਸੁਭਾਅ ਬਦਲ ਕੇ ਜ਼ਮੀਰ ਦੀ ਆਵਾਜ਼ ਨੂੰ ਸੁਣਨ ਦੀ। ਜਿੱਥੇ ਲਾਲਚ, ਹੰਕਾਰ, ਮੋਹ ਮਾਇਆ ਰਿਸ਼ਤਿਆਂ ਦਾ ਖੂਨ ਕਰਦੀ ਹੈ, ਉੱਥੇ ਹੀ ਪਿਆਰ, ਮੁਹੱਬਤ, ਹਮਦਰਦੀ, ਭਾਈਚਾਰਕ ਸਾਂਝ ਨਵੇਂ ਰਿਸ਼ਤਿਆਂ ਨੂੰ ਜਨਮ ਦਿੰਦੀ ਹੈ। ਕਿਸੇ ਦੀ ਮਦਦ ਕਰਨ ਵਿੱਚ ਜੋ ਆਨੰਦ ਤੇ ਲੱਜ਼ਤ ਮਿਲਦੀ ਏ, ਉਹ ਤਾਂ ਸਿਰਫ਼ ਸੇਵਾ ਭਾਵ ਰੱਖਣ ਵਾਲਾ ਮਨੁੱਖ ਹੀ ਜਾਣ ਸਕਦਾ ਹੈ। ਵਿਦੇਸ਼ਾਂ ਵਿੱਚ ਵਸਦੇ ਸਾਡੇ ਵਾਂਗ ਪ੍ਰਵਾਸੀ ਵੀਰ ਜਿਨ੍ਹਾਂ ਕੋਲ ਕੰਮ ਨਹੀਂ ਹੈ, ਆਪਣੀ ਜਾਣ ਪਛਾਣ 'ਚ ਫੋਨ ਕਰਕੇ ਉਹਨਾਂ ਨੂੰ ਜੌਬ ਲੱਭਣ ਵਿੱਚ ਮਦਦ ਕਰਨਾ। ਇਸੇ ਤਰ੍ਹਾਂ ਜਿਨ੍ਹਾਂ ਕੋਲ ਸਿਰ ਢੱਕਣ ਲਈ ਛੱਤ ਨਹੀਂ ਹੈ, ਉਹਨਾਂ ਨੂੰ ਘਰ ਲੱਭਣ ਵਿੱਚ ਮਦਦ ਕਰਨਾ। ਅਜਿਹੇ ਹਜ਼ਾਰਾਂ ਕੰਮ ਨੇ ਜੋ ਅਸੀਂ ਬਿਨਾਂ ਸਮਾਂ ਗਵਾਏ ਤੇ ਬਿਨਾਂ ਡਾਲਰ ਖਰਚ ਕੀਤੇ ਕਰ ਸਕਦੇ ਹਾਂ। ਬਸ ਦਿਲ ਵਿੱਚ ਇੱਕ ਜਜ਼ਬਾ ਹੋਵੇ ਇਨਸਾਨੀਅਤ ਦਾ। ਅਸਲ ਵਿੱਚ ਇਹ ਹੀ ਸੱਚਾ ਧਰਮ ਹੈ। ਮੈਂ ਪਤਾ ਨਹੀਂ ਕਿਉਂ ਅੱਜ ਬੋਲਦਾ ਹੀ ਜਾ ਰਿਹਾ ਸੀ ਤੇ ਉਹ ਹੁਣ ਮੇਰੇ ਚਿਹਰੇ ਵੱਲ ਤੱਕਦੀ ਹੋਈ ਨਿੰਮਾ-ਨਿੰਮਾ ਮੁਸਕਰਾਉਂਦੀ ਉੱਤੋਂ ਬਣੇ ਡਾਲਰ ਗਿਣਨ ਲੱਗ ਪਈ ਸੀ। ਪੰਜਾਹ ਡਾਲਰ ਰੱਖ ਕੇ ਬਾਕੀ ਦੇ ਮੈਨੂੰ ਫੜਾਉਂਦੇ ਹੋਏ ਕਹਿਣ ਲੱਗੀ, "ਜੀ, ਮੈਂ ਸਭ ਸਮਝ ਗਈ। ਸਵੇਰੇ ਤੁਸੀਂ ਇਹ ਡਾਲਰ ਯਾਦ ਨਾਲ ਬੈਂਕ ਵਿੱਚ ਜਮ੍ਹਾਂ ਕਰਵਾ ਦੇਣਾ ਤੇ ਇਹਨਾਂ ਪੰਜਾਹਾਂ ਵੱਲ ਨਜ਼ਰ ਨਾ ਰੱਖਣਾ। ਇਹ ਆਪਾਂ ਐਤਵਾਰ ਨੂੰ ਦਰਬਾਰ ਸਾਹਿਬ ਜਾਂਦੇ ਹੋਏ ਲੰਗਰ ਵਾਸਤੇ ਕੁਝ ਰਾਸ਼ਨ ਲੈ ਜਾਵਾਂਗੇ। ਸੇਵਾ ਤਾਂ ਆਪਣੇ ਤੋਂ ਹੁੰਦੀ ਨਹੀਂ, ਦਰਬਾਰ ਦਾ ਅੰਨ ਮੁਫ਼ਤ ਵਿੱਚ ਪਾੜ ਆਉਂਦੇ ਹਾਂ।" ਮੇਰੀ ਪਤਨੀ ਦੇ ਚਿਹਰੇ 'ਤੇ ਹੁਣ ਅਜੀਬ ਜਿਹੀ ਚਮਕ ਸੀ। ਇੰਜ ਲੱਗਦਾ ਸੀ ਜਿਵੇਂ ਉਹ ਇਨਸਾਨ ਹੋਣ ਦਾ ਸਹੀ ਅਰਥ ਅੱਜ ਸਮਝੀ ਹੋਵੇ। Thank you. Please like, share and subscribe.